ਆਹ ਐਕਸਿਸ ਬੈਂਕ ਦੀ ਮਸ਼ੀਨ ਸਾਨੂੰ ਪਤਾ। ਹਾਂਜੀ, ਇਹਨਾਂ ਤੇ ਚਲਾਨ ਹੋਣ ਲੱਗ ਜਾਣ ਨਾ, ਫੇਰ ਗੱਲਾਂ ਹੋਰ ਆ। ਪੰਜ ਪੰਜ ਸੌ ਰੁਪਈਆ ਤੁਸੀਂ ਲੈਂਦੇ ਹੋ।
ਮਾਰ ਮਾਰ ਜੁੱਤੀਆਂ ਤੇ ਸਿਰ
ਤੁਸੀਂ ਟੱਚ ਨਾ ਮੈਨੂੰ ਕਰਿਓ, ਮੇਰਾ ਰਾਈਟ ਆ ਇਹ, ਟੱਚ ਨਾ ਕਰਿਓ ਮੈਨੂੰ ਤੁਸੀਂ।
ਫੇਰ।
ਆਹੋ, ਇਹ ਨਹੀਂ ਥੱਲੇ ਹੁੰਦਾ ਹੁਣ।
ਥੱਲੇ ਗੱਲ ਆ।
ਮੈਂ ਫੋਨ ਕਰਤਾ, ਬੰਦੇ ਆ ਰਹੇ ਆ। ਆਹੀ ਅੱਜ ਦੇ ਨਾਲ ਨੂੰ ਹਫਤਾ ਹੋ ਗਿਆ ਤੁਹਾਡੇ ਪਿੱਛੇ। ਤੁਸੀਂ ਤੁਹਾਡਾ ਡੇਲੀ ਦਾ ਕੰਮ ਆ।
ਜੋ ਡੇਲੀ ਆਊ ਜਨਾਬ।
ਹਾਂ, ਕੋਈ ਜਦੋਂ ਜਿੱਦਾਂ ਜਿੱਦਾਂ ਚਲਾਨ ਆਉਂਦੇ ਕਿ ਉੱਦਾਂ ਗਰੁੱਪਾਂ 'ਚ ਪਾਊ ਵੀਡੀਓ।
ਤੈਨੂੰ ਬੰਦ ਕਰ।
ਮੈਂ ਦੱਸਤਾ, ਤੁਹਾਡਾ ਰੋਜ਼ ਦਾ ਕੰਮ ਆ ਇਹ।
ਪਹਿਲਾਂ ਬੰਦ ਕਰ ਲਾ, ਮੈਨੂੰ ਇਹ ਦੱਸ ਤੈਨੂੰ ਭੇਜਿਆ ਕਿੰਨੇ ਆ?
ਮੈਨੂੰ ਜਿਹਨੇ ਮਰਜ਼ੀ ਭੇਜਿਆ ਹੋਵੇ।
ਤੈਨੂੰ ਕਿਹਾ ਕਿੰਨੇ ਆ? ਤੈਨੂੰ ਆਵਾਜ਼ ਮਾਰੀ ਆ?
ਮੈਨੂੰ ਆਵਾਜ਼ ਮਾਰੀ ਆ, ਮੇਰੇ ਗੱਡੀ ਨੰਬਰ ਬੋਲਿਆ ਮੇਰਾ, ਉਹ ਬੰਦੇ ਨੇ ਆਵਾਜ਼ ਮਾਰੀ। ਉਹ ਦੇਖੋ, ਉਹ ਬੰਦਾ ਰੱਖਿਆ ਤੁਸੀਂ, ਆਹ ਰੱਖੇ ਤੁਸੀਂ ਦਲਾਲ, ਆਹ ਦੇਖ ਬੰਦਾ, ਆਹ ਬੰਦਾ ਰੱਖਿਆ ਤੁਸੀਂ।
ਕਿਹਨੇ ਆਵਾਜ਼ ਮਾਰੀ?
पहचानने में दलाल है ना।
ਹਾਂ, ਤੂੰ ਆਹ ਬੰਦੇ ਨੇ ਆਵਾਜ਼ ਮਾਰੀ ਆ, ਕੋਈ ਚੱਕਰ ਨਹੀਂ ਹੈਗਾ।
ਕੱਲੀ ਦਾ।
ਆਹ ਐਕਸਿਸ ਬੈਂਕ ਦੀ ਮਸ਼ੀਨ ਸਾਨੂੰ ਪਤਾ। ਹਾਂਜੀ, ਇਹਨਾਂ ਤੇ ਚਲਾਨ ਹੋਣ ਲੱਗ ਜਾਣ ਨਾ, ਫੇਰ ਗੱਲਾਂ ਹੋਰ ਆ। ਪੰਜ ਪੰਜ ਸੌ ਰੁਪਈਆ ਤੁਸੀਂ ਲੈਂਦੇ ਹੋ।
ਮਾਰ ਮਾਰ ਜੁੱਤੀਆਂ ਤੇ ਸਿਰ।
ਤੁਸੀਂ ਟੱਚ ਨਾ ਮੈਨੂੰ ਕਰਿਓ, ਮੇਰਾ ਰਾਈਟ ਆ ਇਹ, ਟੱਚ ਨਾ ਕਰਿਓ ਮੈਨੂੰ ਤੁਸੀਂ।
ਫੇਰ।
ਆਹੋ, ਇਹ ਨਹੀਂ ਥੱਲੇ ਹੁੰਦਾ ਹੁਣ।
ਥੱਲੇ ਗੱਲ ਆ।
ਮੈਂ ਫੋਨ ਕਰਤਾ, ਬੰਦੇ ਆ ਰਹੇ ਆ। ਆਹੀ ਅੱਜ ਦੇ ਨਾਲ ਨੂੰ ਹਫਤਾ ਹੋ ਗਿਆ ਤੁਹਾਡੇ ਪਿੱਛੇ। ਤੁਸੀਂ ਤੁਹਾਡਾ ਡੇਲੀ ਦਾ ਕੰਮ ਆ।
ਜੋ ਡੇਲੀ ਆਊ ਜਨਾਬ।
ਹਾਂ, ਕੋਈ ਜਦੋਂ ਜਿੱਦਾਂ ਜਿੱਦਾਂ ਚਲਾਨ ਆਉਂਦੇ ਕਿ ਉੱਦਾਂ ਗਰੁੱਪਾਂ 'ਚ ਪਾਊ ਵੀਡੀਓ।
ਤੈਨੂੰ ਬੰਦ ਕਰ।
ਮੈਂ ਦੱਸਤਾ, ਤੁਹਾਡਾ ਰੋਜ਼ ਦਾ ਕੰਮ ਆ ਇਹ।
ਪਹਿਲਾਂ ਬੰਦ ਕਰ ਲਾ, ਮੈਨੂੰ ਇਹ ਦੱਸ ਤੈਨੂੰ ਭੇਜਿਆ ਕਿੰਨੇ ਆ?
ਮੈਨੂੰ ਜਿਹਨੇ ਮਰਜ਼ੀ ਭੇਜਿਆ ਹੋਵੇ।
ਤੈਨੂੰ ਕਿਹਾ ਕਿੰਨੇ ਆ? ਤੈਨੂੰ ਆਵਾਜ਼ ਮਾਰੀ ਆ?
ਮੈਨੂੰ ਆਵਾਜ਼ ਮਾਰੀ ਆ, ਮੇਰੇ ਗੱਡੀ ਨੰਬਰ ਬੋਲਿਆ ਮੇਰਾ, ਉਹ ਬੰਦੇ ਨੇ ਆਵਾਜ਼ ਮਾਰੀ। ਉਹ ਦੇਖੋ, ਉਹ ਬੰਦਾ ਰੱਖਿਆ ਤੁਸੀਂ, ਆਹ ਰੱਖੇ ਤੁਸੀਂ ਦਲਾਲ, ਆਹ ਦੇਖ ਬੰਦਾ, ਆਹ ਬੰਦਾ ਰੱਖਿਆ ਤੁਸੀਂ।
ਕਿਹਨੇ ਆਵਾਜ਼ ਮਾਰੀ?
पहचानने में दलाल है ना।
ਹਾਂ, ਤੂੰ ਆਹ ਬੰਦੇ ਨੇ ਆਵਾਜ਼ ਮਾਰੀ ਆ, ਕੋਈ ਚੱਕਰ ਨਹੀਂ ਹੈਗਾ।
ਕੱਲੀ ਦਾ।
ਆਹ ਐਕਸਿਸ ਬੈਂਕ ਦੀ ਮਸ਼ੀਨ ਸਾਨੂੰ ਪਤਾ। ਹਾਂਜੀ, ਇਹਨਾਂ ਤੇ ਚਲਾਨ ਹੋਣ ਲੱਗ ਜਾਣ ਨਾ, ਫੇਰ ਗੱਲਾਂ ਹੋਰ ਆ। ਪੰਜ ਪੰਜ ਸੌ ਰੁਪਈਆ ਤੁਸੀਂ ਲੈਂਦੇ ਹੋ।
ਮਾਰ ਮਾਰ ਜੁੱਤੀਆਂ ਤੇ ਸਿਰ।
ਤੁਸੀਂ ਟੱਚ ਨਾ ਮੈਨੂੰ ਕਰਿਓ, ਮੇਰਾ ਰਾਈਟ ਆ ਇਹ, ਟੱਚ ਨਾ ਕਰਿਓ ਮੈਨੂੰ ਤੁਸੀਂ।
ਫੇਰ।
ਆਹੋ, ਇਹ ਨਹੀਂ ਥੱਲੇ ਹੁੰਦਾ ਹੁਣ।
ਥੱਲੇ ਗੱਲ ਆ।
ਮੈਂ ਫੋਨ ਕਰਤਾ, ਬੰਦੇ ਆ ਰਹੇ ਆ। ਆਹੀ ਅੱਜ ਦੇ ਨਾਲ ਨੂੰ ਹਫਤਾ ਹੋ ਗਿਆ ਤੁਹਾਡੇ ਪਿੱਛੇ। ਤੁਸੀਂ ਤੁਹਾਡਾ ਡੇਲੀ ਦਾ ਕੰਮ ਆ।
ਜੋ ਡੇਲੀ ਆਊ ਜਨਾਬ।
ਹਾਂ, ਕੋਈ ਜਦੋਂ ਜਿੱਦਾਂ ਜਿੱਦਾਂ ਚਲਾਨ ਆਉਂਦੇ ਕਿ ਉੱਦਾਂ ਗਰੁੱਪਾਂ 'ਚ ਪਾਊ ਵੀਡੀਓ।
ਤੈਨੂੰ ਬੰਦ ਕਰ।
ਮੈਂ ਦੱਸਤਾ, ਤੁਹਾਡਾ ਰੋਜ਼ ਦਾ ਕੰਮ ਆ ਇਹ।
ਪਹਿਲਾਂ ਬੰਦ ਕਰ ਲਾ, ਮੈਨੂੰ ਇਹ ਦੱਸ ਤੈਨੂੰ ਭੇਜਿਆ ਕਿੰਨੇ ਆ?
ਮੈਨੂੰ ਜਿਹਨੇ ਮਰਜ਼ੀ ਭੇਜਿਆ ਹੋਵੇ।
ਤੈਨੂੰ ਕਿਹਾ ਕਿੰਨੇ ਆ? ਤੈਨੂੰ ਆਵਾਜ਼ ਮਾਰੀ ਆ?
ਮੈਨੂੰ ਆਵਾਜ਼ ਮਾਰੀ ਆ, ਮੇਰੇ ਗੱਡੀ ਨੰਬਰ ਬੋਲਿਆ ਮੇਰਾ, ਉਹ ਬੰਦੇ ਨੇ ਆਵਾਜ਼ ਮਾਰੀ। ਉਹ ਦੇਖੋ, ਉਹ ਬੰਦਾ ਰੱਖਿਆ ਤੁਸੀਂ, ਆਹ ਰੱਖੇ ਤੁਸੀਂ ਦਲਾਲ, ਆਹ ਦੇਖ ਬੰਦਾ, ਆਹ ਬੰਦਾ ਰੱਖਿਆ ਤੁਸੀਂ।
ਕਿਹਨੇ ਆਵਾਜ਼ ਮਾਰੀ?
पहचानने में दलाल है ना।
ਹਾਂ, ਤੂੰ ਆਹ ਬੰਦੇ ਨੇ ਆਵਾਜ਼ ਮਾਰੀ ਆ, ਕੋਈ ਚੱਕਰ ਨਹੀਂ ਹੈਗਾ।
ਕੱਲੀ ਦਾ।
ਆਹ ਐਕਸਿਸ ਬੈਂਕ ਦੀ ਮਸ਼ੀਨ ਸਾਨੂੰ ਪਤਾ। ਹਾਂਜੀ, ਇਹਨਾਂ ਤੇ ਚਲਾਨ ਹੋਣ ਲੱਗ ਜਾਣ ਨਾ, ਫੇਰ ਗੱਲਾਂ ਹੋਰ ਆ। ਪੰਜ ਪੰਜ ਸੌ ਰੁਪਈਆ ਤੁਸੀਂ ਲੈਂਦੇ ਹੋ।
ਮਾਰ ਮਾਰ ਜੁੱਤੀਆਂ ਤੇ ਸਿਰ
ਤੁਸੀਂ ਟੱਚ ਨਾ ਮੈਨੂੰ ਕਰਿਓ, ਮੇਰਾ ਰਾਈਟ ਆ ਇਹ, ਟੱਚ ਨਾ ਕਰਿਓ ਮੈਨੂੰ ਤੁਸੀਂ।
ਟੱਚ ਫੇਰ ਬਾਅਦ ਸੁਣੇਗਾ ਨਾ।
ਆਹੋ, ਇਹ ਨਹੀਂ ਥੱਲੇ ਹੁੰਦਾ ਹੁਣ। ਮੈਂ ਫੋਨ ਕਰਤਾ, ਬੰਦੇ ਆ ਰਹੇ ਆ। ਆਹੀ ਅੱਜ ਦੇ ਨਾਲ ਨੂੰ ਹਫਤਾ ਹੋ ਗਿਆ ਤੁਹਾਡੇ ਪਿੱਛੇ। ਤੁਸੀਂ ਤੁਹਾਡਾ ਡੇਲੀ ਦਾ ਕੰਮ ਆ।
ਜੋ ਡੇਲੀ ਆਊ ਜਨਾਬ।
ਹਾਂ, ਕੋਈ ਜਦੋਂ ਜਿੱਦਾਂ ਜਿੱਦਾਂ ਚਲਾਨ ਆਉਂਦੇ ਗੇ, ਉੱਦਾਂ ਗਰੁੱਪਾਂ 'ਚ ਪਾਊ ਵੀਡੀਓ।
ਤੈਨੂੰ ਬੰਦ ਕਰ।
ਮੈਂ ਦੱਸਤਾ, ਤੁਹਾਡਾ ਰੋਜ਼ ਦਾ ਕੰਮ ਆ ਇਹ।
ਪਹਿਲਾਂ ਬੰਦ ਕਰ ਲਾ, ਮੈਨੂੰ ਇਹ ਦੱਸ ਤੈਨੂੰ ਭੇਜਿਆ ਕਿੰਨੇ ਆ?
ਮੈਨੂੰ ਜਿਹਨੇ ਮਰਜ਼ੀ ਭੇਜਿਆ ਹੋਵੇ।
ਤੈਨੂੰ ਕਿਹਾ ਕਿੰਨੇ ਆ? ਤੈਨੂੰ ਆਵਾਜ਼ ਮਾਰੀ ਆ?
ਮੈਨੂੰ ਆਵਾਜ਼ ਮਾਰੀ ਆ, ਮੇਰੇ ਗੱਡੀ ਨੰਬਰ ਬੋਲਿਆ ਮੇਰਾ, ਉਹ ਬੰਦੇ ਨੇ ਆਵਾਜ਼ ਮਾਰੀ। ਉਹ ਦੇਖੋ, ਉਹ ਬੰਦਾ ਰੱਖਿਆ ਤੁਸੀਂ, ਆਹ ਰੱਖੇ ਤੁਸੀਂ ਦਲਾਲ, ਆਹ ਦੇਖ ਬੰਦਾ,
ਕਿਹੜੇ ਆਵਾਜ਼ ਮਾਰੀ?
ਆਹ ਮੈਂ ਦਲਾਲ।
ਆਹ ਬੰਦਾ ਰੱਖਿਆ ਤੁਸੀਂ।
ਪਹਿਚਾਨਦੇ ਮੈਂ ਦਲਾਲ ਹੈ ਨਾ।
ਹਾਂ, ਤੂੰ ਆਹ ਬੰਦੇ ਨੇ ਆਵਾਜ਼ ਮਾਰੀ ਆ।
ਮੈਂ ਦਲਾਲ।
ਕੋਈ ਚੱਕਰ ਨਹੀਂ ਹੈਗਾ। ਆਹ ਐਕਸਿਸ ਬੈਂਕ ਦੀ ਮਸ਼ੀਨ ਸਾਨੂੰ ਪਤਾ। ਹਾਂਜੀ, ਇਹਨਾਂ ਤੇ ਚਲਾਨ ਆਉਣ ਲੱਗ ਜਾਣ ਨਾ, ਫੇਰ ਗੱਲਾਂ ਹੋਰ ਆ। ਪੰਜ ਪੰਜ ਸੌ ਰੁਪਈਆ ਤੁਸੀਂ ਲੈਂਦੇ ਹੋ।
ਮਾਰ ਮਾਰ ਜੁੱਤੀਆਂ ਤੇ ਸਿਰ।
ਤੁਸੀਂ ਟੱਚ ਨਾ ਮੈਨੂੰ ਕਰਿਓ, ਮੇਰਾ ਰਾਈਟ ਆ ਇਹ, ਟੱਚ ਨਾ ਕਰਿਓ ਮੈਨੂੰ ਤੁਸੀਂ।
ਟੱਚ ਫੇਰ ਬਾਅਦ ਸੁਣੇਗਾ ਨਾ।
ਆਹੋ, ਇਹ ਨਹੀਂ ਥੱਲੇ ਹੁੰਦਾ ਹੁਣ। ਮੈਂ ਫੋਨ ਕਰਤਾ, ਬੰਦੇ ਆ ਰਹੇ ਆ। ਆਹੀ ਅੱਜ ਦੇ ਨਾਲ ਨੂੰ ਹਫਤਾ ਹੋ ਗਿਆ ਤੁਹਾਡੇ ਪਿੱਛੇ। ਤੁਸੀਂ ਤੁਹਾਡਾ ਡੇਲੀ ਦਾ ਕੰਮ ਆ।
ਜੋ ਡੇਲੀ ਆਊ ਜਨਾਬ।
ਹਾਂ, ਕੋਈ ਜਦੋਂ ਜਿੱਦਾਂ ਜਿੱਦਾਂ ਚਲਾਨ ਆਉਂਦੇ ਗੇ, ਉੱਦਾਂ ਗਰੁੱਪਾਂ 'ਚ ਪਾਊ ਵੀਡੀਓ।
ਤੈਨੂੰ ਬੰਦ ਕਰ।
ਮੈਂ ਦੱਸਤਾ, ਤੁਹਾਡਾ ਰੋਜ਼ ਦਾ ਕੰਮ ਆ ਇਹ।
ਪਹਿਲਾਂ ਬੰਦ ਕਰ ਲਾ, ਮੈਨੂੰ ਇਹ ਦੱਸ ਤੈਨੂੰ ਭੇਜਿਆ ਕਿੰਨੇ ਆ?
ਮੈਨੂੰ ਜਿਹਨੇ ਮਰਜ਼ੀ ਭੇਜਿਆ ਹੋਵੇ।
ਤੈਨੂੰ ਕਿਹਾ ਕਿੰਨੇ ਆ? ਤੈਨੂੰ ਆਵਾਜ਼ ਮਾਰੀ ਆ?
ਮੈਨੂੰ ਆਵਾਜ਼ ਮਾਰੀ ਆ, ਮੇਰੇ ਗੱਡੀ ਨੰਬਰ ਬੋਲਿਆ ਮੇਰਾ, ਉਹ ਬੰਦੇ ਨੇ ਆਵਾਜ਼ ਮਾਰੀ। ਉਹ ਦੇਖੋ, ਉਹ ਬੰਦਾ ਰੱਖਿਆ ਤੁਸੀਂ, ਆਹ ਰੱਖੇ ਤੁਸੀਂ ਦਲਾਲ, ਆਹ ਦੇਖ ਬੰਦਾ,
ਕਿਹੜੇ ਆਵਾਜ਼ ਮਾਰੀ?
ਆਹ ਮੈਂ ਦਲਾਲ।
ਆਹ ਬੰਦਾ ਰੱਖਿਆ ਤੁਸੀਂ।
ਪਹਿਚਾਨਦੇ ਮੈਂ ਦਲਾਲ ਹੈ ਨਾ।
ਹਾਂ, ਤੂੰ ਆਹ ਬੰਦੇ ਨੇ ਆਵਾਜ਼ ਮਾਰੀ ਆ।
ਮੈਂ ਦਲਾਲ।
ਕੋਈ ਚੱਕਰ ਨਹੀਂ ਹੈਗਾ। ਆਹ ਐਕਸਿਸ ਬੈਂਕ ਦੀ ਮਸ਼ੀਨ ਸਾਨੂੰ ਪਤਾ। ਹਾਂਜੀ, ਇਹਨਾਂ ਤੇ ਚਲਾਨ ਆਉਣ ਲੱਗ ਜਾਣ ਨਾ, ਫੇਰ ਗੱਲਾਂ ਹੋਰ ਆ। ਪੰਜ ਪੰਜ ਸੌ ਰੁਪਈਆ ਤੁਸੀਂ ਲੈਂਦੇ ਹੋ।
ਮਾਰ ਮਾਰ ਜੁੱਤੀਆਂ ਤੇ ਸਿਰ।
ਤੁਸੀਂ ਟੱਚ ਨਾ ਮੈਨੂੰ ਕਰਿਓ, ਮੇਰਾ ਰਾਈਟ ਆ ਇਹ, ਟੱਚ ਨਾ ਕਰਿਓ ਮੈਨੂੰ ਤੁਸੀਂ।
ਟੱਚ ਫੇਰ ਬਾਅਦ ਸੁਣੇਗਾ ਨਾ।
ਆਹੋ, ਇਹ ਨਹੀਂ ਥੱਲੇ ਹੁੰਦਾ ਹੁਣ। ਮੈਂ ਫੋਨ ਕਰਤਾ, ਬੰਦੇ ਆ ਰਹੇ ਆ। ਆਹੀ ਅੱਜ ਦੇ ਨਾਲ ਨੂੰ ਹਫਤਾ ਹੋ ਗਿਆ ਤੁਹਾਡੇ ਪਿੱਛੇ। ਤੁਸੀਂ ਤੁਹਾਡਾ ਡੇਲੀ ਦਾ ਕੰਮ ਆ।
ਜੋ ਡੇਲੀ ਆਊ ਜਨਾਬ।
ਹਾਂ, ਕੋਈ ਜਦੋਂ ਜਿੱਦਾਂ ਜਿੱਦਾਂ ਚਲਾਨ ਆਉਂਦੇ ਗੇ, ਉੱਦਾਂ ਗਰੁੱਪਾਂ 'ਚ ਪਾਊ ਵੀਡੀਓ।
ਤੈਨੂੰ ਬੰਦ ਕਰ।
ਮੈਂ ਦੱਸਤਾ, ਤੁਹਾਡਾ ਰੋਜ਼ ਦਾ ਕੰਮ ਆ ਇਹ।
ਪਹਿਲਾਂ ਬੰਦ ਕਰ ਲਾ, ਮੈਨੂੰ ਇਹ ਦੱਸ ਤੈਨੂੰ ਭੇਜਿਆ ਕਿੰਨੇ ਆ?
ਮੈਨੂੰ ਜਿਹਨੇ ਮਰਜ਼ੀ ਭੇਜਿਆ ਹੋਵੇ।
ਤੈਨੂੰ ਕਿਹਾ ਕਿੰਨੇ ਆ? ਤੈਨੂੰ ਆਵਾਜ਼ ਮਾਰੀ ਆ?
ਮੈਨੂੰ ਆਵਾਜ਼ ਮਾਰੀ ਆ, ਮੇਰੇ ਗੱਡੀ ਨੰਬਰ ਬੋਲਿਆ ਮੇਰਾ, ਉਹ ਬੰਦੇ ਨੇ ਆਵਾਜ਼ ਮਾਰੀ। ਉਹ ਦੇਖੋ, ਉਹ ਬੰਦਾ ਰੱਖਿਆ ਤੁਸੀਂ, ਆਹ ਰੱਖੇ ਤੁਸੀਂ ਦਲਾਲ, ਆਹ ਦੇਖ ਬੰਦਾ,
ਕਿਹੜੇ ਆਵਾਜ਼ ਮਾਰੀ?
ਆਹ ਮੈਂ ਦਲਾਲ।
ਆਹ ਬੰਦਾ ਰੱਖਿਆ ਤੁਸੀਂ।
ਪਹਿਚਾਨਦੇ ਮੈਂ ਦਲਾਲ ਹੈ ਨਾ।
ਹਾਂ, ਤੂੰ ਆਹ ਬੰਦੇ ਨੇ ਆਵਾਜ਼ ਮਾਰੀ ਆ।
ਮੈਂ ਦਲਾਲ।
ਕੋਈ ਚੱਕਰ ਨਹੀਂ ਹੈਗਾ।